ਵੀਰ ਨੂੰ ਪ੍ਰਧਾਨ ਵੀ ਤਾਂ ਹੀ ਬਣਾਉਣੇ ਵਾਰ-ਵਾਰ, ਕਿਉਂਕਿ ਪੈਸੇ ਤੋਂ ਬਿਨਾਂ ਅਕਾਲੀ ਦਲ ਚੱਲ ਨਹੀਂ ਸਕਦਾ। ਤੁਹਾਡਾ ਅਕਾਲੀ ਦਲ ਕਿਵੇਂ ਚੱਲ ਰਿਹਾ ਭਾਈ ਸਾਹਿਬ? ਉਹ ਕਹਿੰਦੇ ਪੈਸੇ ਬਿਨਾਂ ਚੱਲ ਹੀ ਨਹੀਂ ਸਕਦਾ, ਇੱਧਰ ਕਹਿੰਦੇ ਰੁਪਈਆ ਰੁਪਈਆ ਸੰਗਤ ਦੇ ਨਾਲ ਸਾਰਾ ਕੁਝ ਹੋ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਦੱਸਣ ਦੀ ਕੋਈ ਲੋੜ ਨਹੀਂ, ਇਹ 4 ਮਹੀਨੇ ਹੋ ਗਏ ਨੇ ਪਾਰਟੀ ਅਨਾਉਂਸ ਹੋਈ ਨੂੰ ਤੇ ਕਿਵੇਂ ਇਕੱਠ ਹੁੰਦੇ ਨੇ ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ। ਸੰਗਤ ਦੀ ਬੜੀ ਭਾਵਨਾ ਹੈ। ਤੇਲ ਤੂਲ ਤਾਂ ਇੱਕ ਬਹੁਤ ਛੋਟੀ ਗੱਲ ਆ। ਇਹਨਾਂ ਚੀਜ਼ਾਂ ਤੋਂ ਤਾਂ ਆਪਾਂ ਆਪਣੀਆਂ ਜਿਹੜੀਆਂ ਜਾਇਦਾਦਾਂ ਨੇ, ਆਪਣੀਆਂ ਕਮਾਈਆਂ ਜਿਹੜੀਆਂ ਆਪਾਂ ਵਾਰ-ਵਾਰ ਕੇ ਸੱਟ ਦਿਆਂਗੇ, ਕਿਉਂਕਿ ਆਪਾਂ ਨੂੰ ਇਹ ਚਾਹੀਦਾ ਪੰਜਾਬ ਸੋਨੇ ਦੀ ਚਿੜੀ। ਉਹ ਕਿਵੇਂ ਬਣਨਾ ਹੈ? ਉਹ ਅੰਮ੍ਰਿਤਪਾਲ ਜੀ ਜੇ ਅੱਗੇ ਆਉਂਦੇ ਨੇ, ਮੁੱਖ ਮੰਤਰੀ ਬਣਦੇ ਨੇ, ਸਾਡੇ ਹੱਥ ਵਿੱਚ ਕੋਈ ਵਾਗਡੋਰ ਆਉਂਦੀ ਹੈ ਤੇ ਫੇਰ ਹੀ ਯਕੀਨ ਬਣਨਾ। ਮੈਂ ਉਹਨਾਂ ਤੁਹਾਡੇ ਤੋਂ ਮਾਫੀ ਚਾਹੁੰਦਾ ਕਿਉਂਕਿ ਸੰਗਤ ਬੜੀ ਉਡੀਕ ਰਹੀ ਹੈ ਤੇ ਆਪਾਂ ਹੁਣ ਜਾਣਾ ਹੈ ਅੰਮ੍ਰਿਤਸਰ ਸਾਹਿਬ, ਤੇ ਇਸ ਕਰਕੇ ਮੈਂ ਆਪ ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ ਜਿਹੜੀਆਂ ਦੂਰੋਂ ਨੇੜਿਓਂ ਆਈਆਂ ਨੇ। ਤੇ ਆਪਾਂ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਹੀ ਜਿਵੇਂ ਹੁਣ ਆਪਾਂ ਕਾਫਲਾ ਬਣਾ ਕੇ ਜਾ ਰਹੇ ਹਾਂ ਅੰਮ੍ਰਿਤਸਰ ਸਾਹਿਬ ਡੀਸੀ ਨੂੰ ਮੰਗ ਪੱਤਰ ਦੇਣ ਵਾਸਤੇ, ਉੱਥੇ ਸਾਰੀਆਂ ਸੰਗਤ ਪੰਜਾਬ ਦੀ ਇਕੱਠੀ ਹੋਈ ਹੋਈ ਆ।
ਮੈਂ ਇੱਕ ਛੋਟੀ ਜਿਹੀ ਗੱਲ।
ਇਹੀ ਬੇਨਤੀ ਕਰਨੇ ਆ ਵੀ ਸਾਨੂੰ ਜਿਹੜਾ ਹੈ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਤੁਸੀਂ ਸਹਿਯੋਗ ਦਿਓ, ਸੰਗਤ ਨੂੰ ਬੇਨਤੀ ਹੈ ਕਿਉਂਕਿ ਇਸ ਸਹਿਯੋਗ ਦੀ ਬੜੀ ਲੋੜ ਆ। ਭਾਵਨਾਵਾਂ ਸਭ ਦੀਆਂ ਹੈਗੀਆਂ ਨੇ, ਕਿਤੇ ਨਾ ਕਿਤੇ ਅਸੀਂ ਕਿਸੇ ਰਾਜਨੀਤੀ ਦਲ ਤੋਂ ਡਰ ਕੇ ਅੰਦਰ ਬੈਠੇ ਹੋਏ ਆ, ਅੰਦਰ ਨਾ ਬੈਠੇ ਹੋਣ, ਬਾਹਰ ਨਿਕਲੀਏ। ਇਹ ਬੇਨਤੀਆਂ ਕਰਦਾ ਹੋਇਆ ਮੈਂ ਫਤਿਹ ਬੁਲਾਉਣਾ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।